ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Punjab Info TV ਤੇ। ਅੱਜ ਦੀ ਵੀਡੀਓ ਪਿੰਡ ਪੱਖੋ ਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ Alto ਕਾਰ ਆ 2004 ਮਾਡਲ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ, ਦੇਖ ਸਕਦੇ ਹੋ ਕਲਰ ਤੁਹਾਡੇ ਸਾਹਮਣੇ, ਟਾਇਰ ਟੂਰ ਵੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਜੀ। ਇੰਜਨ ਗੇਅਰ ਦੀ ਬਾਈ ਕਹਿੰਦਾ ਓਕੇ ਆ, ਏਸੀ ਓਸੀ ਓਕੇ ਆ ਜੀ, ਪੰਜਾਬ ਨੰਬਰ ਆ। ਠੀਕ ਹੈ ਜੀ, Alto ਕਾਰ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਚਰਨ ਸਿੰਘ ਜੀ।
ਪਿੰਡ?
ਪਿੰਡ ਪੱਖੋ ਕੇ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ ਬਾਈ, ਮਾਡਲ ਦੱਸੋ ਜੀ, ਕਿਹੜੇ ਆ ਕਾਰ ਆਪਣੀ?
ਮਾਡਲ ਵੀਰੇ 2004 ਆ ਇਹ।
ਅੱਛਾ।
ਤੇ Alto LXI ਆ ਇਹ।
ਹਾਂਜੀ, ਆਈ ਇਹ ਪਾਵਰ ਸਟੀਅਰਿੰਗ ਵਾਲੀ?
ਹਾਂਜੀ, ਪੰਜਾਬ ਨੰਬਰ ਆ।
ਠੀਕ ਹੈ, ਪਾਵਰ ਸਟੀਅਰਿੰਗ ਵਾਲੀ ਆ। ਪਾਸਿੰਗ ਪੂਸਿੰਗ ਹੈਗੀ ਵੀਰੇ ਦੀ?
ਪਾਸਿੰਗ ਵੀਰੇ ਆ 26 ਤਰੀਕ ਨੂੰ ਆ ਪਹਿਲੇ ਮਹੀਨੇ ਦੀ, ਇਹਦੀ ਖਤਮ ਹੋ ਗਈ 2000।
ਜੇ ਕਿਸੇ ਨੇ ਕਰਵਾਉਣੀ ਕਰਵਾ ਸਕਦਾ ਤਾਂ।
ਹਾਂਜੀ ਬਾਈ, ਹਾਂ।
ਠੀਕ ਹੈ ਜੀ, ਇਹ ਚਾਰ ਮਾਡਲ ਆ।
ਚਾਰ ਮਾਡਲ ਆ। ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ। ਇੰਜਨ ਗੇਅਰ ਬਾਈ?
ਇੰਜਨ ਗੇਅਰ ਦੀ ਪੂਰੀ ਸੀਲਡ ਗੱਡੀ ਆ, ਓਕੇ ਆ ਇੰਜਨ ਪੂਰਾ ਟਾਪ ਆ, ਟੌਪ ਆ ਇਹਦਾ ਇੰਜਨ।
ਹਾਂਜੀ, ਠੀਕ ਹੈ ਜੀ,
ਤੇ ਕੋਈ ਇੰਜਨ ਗੇਅਰ ਬੰਨਿਓ ਕੋਈ ਪ੍ਰੋਬਲਮ ਨਹੀਂ, ਟਾਇਰ ਬਹੁਤ ਵਧੀਆ ਨੇ ਇਹਦੇ।
ਠੀਕ ਹੈ ਜੀ,
ਤੇ ਏਸੀ ਇਹਦਾ ਬਹੁਤ ਵਧੀਆ ਟੌਪ ਚੱਲਦਾਗਾ।
ਠੀਕ ਹੈ। ਮਰੂਤੀ ਗੱਡੀ ਤੋਂ ਵਧੀਆ ਜੀ ਮੇਰੇ ਮੰਨ ਕੇ ਚੱਲੋ, ਚਲੋ ਮੰਨ ਕੇ ਚੱਲੋ।
ਹਾਂਜੀ ਹਾਂ ਬਾਈ, ਵਧੀਆ। ਮੇਰੀ ਤਕਰੀਬਨ ਘਰੇ ਰੱਖੀ ਵੀ ਸੀਗੀ ਗੱਡੀ ਇਹ, ਆਪਣੀ ਆਪ ਦੀ ਨਿੱਜੀ ਗੱਡੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਬਾਈ।
ਹਾਂ, ਮਾੜਾ ਬੋਰਨਟ ਜਾ ਕੇ ਦਿਖਾਓ ਜੀ। ਲੋ ਭਰਾ, ਕਲਰ ਤਾਂ ਤੁਹਾਨੂੰ ਸਾਡੇ ਸਾਹਮਣੇ ਦੀਂਦਾ ਜੀ।
ਹਾਂਜੀ ਬਾਈ।
ਠੀਕ ਹੈ ਜੀ, ਬਾਈ ਕਹਿੰਦਾ ਇੰਜਨ ਗੇਅਰ ਓਕੇ ਆ ਜਮਾ, ਤੁਸੀਂ ਆਪ ਵੀ ਚੈੱਕ ਕਰ ਲੈਣਾ ਤਸੱਲੀ ਕਰਕੇ ਹਨਾ। ਤੇ ਲੁੱਕ ਗੱਡੀ ਦੀ ਸੋਹਣੀ ਆ, ਕਲਰ ਵੀ ਸੋਹਣਾ, ਪਿਆਰਾ ਕਲਰ ਆ ਖਾਸ।
ਇੰਜਨ ਬਾਈ ਜੀ ਬਿਲਕੁਲ ਹੀ ਸੁੱਕਾ ਪਿਆ ਇੰਜਨ ਜਮਾ, ਕਦੇ ਵੀ ਕੋਈ ਮੈਂ ਕਦੇ ਗੇਜ ਦੇਖੀ ਨਹੀਂ ਕਦੇ ਵੀ ਤੇਲ ਇਦਾਂ ਦਾ।
ਠੀਕ ਹੈ ਜੀ, ਠੀਕ ਹੈ ਬਈ, ਇੰਜਨ ਸਹੀ ਆ, ਓਕੇ ਮੰਨ ਕੇ ਚੱਲੋ, ਗੇਅਰ ਗੂਰ ਸਾਰਾ ਕੁਝ ਓਕੇ ਆ, ਕੋਈ ਐਕਸੀਡੈਂਟ ਨਹੀਂ ਹੈ ਨਹੀਂ।
ਹਾਂਜੀ, ਬਹੁਤ ਵਧੀਆ ਇੰਜਨ। ਹਾਂਜੀ,
ਪਰ ਪੱਲੇ ਦੇਖ ਸਕਦੇ ਮੂਹਰਲੇ ਫਰੰਟ।
ਕੋਈ ਐਕਸੀਡੈਂਟ ਨਹੀਂ ਕਿਤੋਂ ਵੀ ਇਹ। ਹਾਂਜੀ।
ਠੀਕ ਹੈ ਜੀ, ਲਓ ਜੀ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਗੱਡੀ ਬਹੁਤ ਸਾਫ਼ ਆ ਤੇ ਤੁਹਾਨੂੰ ਅੰਦਰ ਵੀ ਦਿਖਾਉਣੇ ਆ। ਠੀਕ ਹੈ ਜੀ। ਬਾਈ ਕਿੰਨੀ ਕੁ ਐਵਰੇਜ ਦੇ ਦਿੰਦੀ ਹੈ ਤੁਸੀਂ ਚਲਾਈ ਹੁਣ? ਰੱਖ ਦਿਓ ਬਰਨਟ।
ਐਵਰੇਜ ਤਾਂ ਵੀਰੇ ਮੈਨੂੰ ਤਾਂ ਕਦੇ ਮੈਂ ਇਦਾਂ ਮੈਂ ਜਿੱਦਾਂ ਲੋਕ ਡੀਜ਼ਲ ਗੱਡੀਆਂ ਨੂੰ ਕਹਿ ਦਿੰਦੇ ਵੀ ਡੀਜ਼ਲ ਗੱਡੀ ਦੀ ਐਵਰੇਜ ਜ਼ਿਆਦੇ ਆ, ਤੇ ਮੈਨੂੰ ਤਾਂ ਪੈਟਰੋਲ ਦੀ ਵੀ ਉਹਦੇ ਬਰਾਬਰ ਹੀ ਲੱਗਦੀ ਆ ਇੱਦਾਂ।
ਹਾਂਜੀ, ਇਸ 20 ਤੋਂ ਉੱਪਰ।
ਵੈਸੇ 20 ਤੋਂ ਉੱਪਰ ਹੀ ਐਵਰੇਜ ਦੇ ਦਿੰਦੀ ਆ ਇਹ। ਹਾਂਜੀ ਹਾਂ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ, ਇੰਜਨ 02 ਆ। ਦੇਖ ਸਕਦੇ ਹੋ ਲੁੱਕ ਗੱਡੀ ਦੀ। ਠੀਕ ਹੈ ਨੇ, ਮੀਟਰ ਚੈੱਕ ਕਰ ਸਕਦੇ ਹੋ। ਬਾਈ ਚਾਬੀ ਔਨ ਕਰੋ ਮਾੜੀ ਜਿਹੀ, ਮੀਟਰ ਦਿਖਾ ਦਿੰਦੇ ਕਿੰਨੀ ਕੁ ਚੱਲੀ ਆ। ਲਿਆਓ ਚਾਬੀ। ਲਓ ਜੀ, ਇਹ ਚੱਲੀ ਵੀ ਆ 129331। ਠੀਕ ਹੈ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਸੀਟਾਂ ਸੂਟਾਂ ਸੀਟ ਕਵਰ ਬਹੁਤ ਸੋਹਣੇ ਆ। ਲਓ ਜੀ, ਆਹ ਮਗਰਲੀ ਸਾਈਡ ਦਿਖਾਉਣਾ ਤੁਹਾਨੂੰ। ਆਹ ਟਾਕੀ ਖੋਲ੍ਹੋ ਬਈ।
ਕੋਈ ਵੀ ਗੱਡੀ ਕਿਤੋਂ ਵੀ ਐਕਸੀਡੈਂਟ ਨਹੀਂ ਹੈਗੀ ਭਰਾ ਇਹ।
ਠੀਕ ਹੈ ਜੀ, ਠੀਕ ਹੈ ਜੀ। ਜਿਸ ਕਿਸੇ ਨੇ ਘਰੇ ਰੱਖਣੀ ਆ ਤਾਂ ਬਹੁਤ ਸਹੀ ਹੈ ਭਰਾ। ਲਓ ਜੀ, ਸਪੀਕਰ ਸਪੂਕਰ ਵੀ ਲੱਗੇ ਹੋਏ ਆ, ਡੈਕ ਵੀ ਲੱਗਿਆ ਵਾ। ਏਸੀ ਉਸੀ ਬਾਈ ਓਕੇ ਜਮਾ?
ਏਸੀ ਓਕੇ ਚੱਲਦਾਗਾ, ਡੈਕ ਇਹਦਾ ਲੱਗਿਆ ਹੋਇਆ, ਇਹ ਵੀ ਚੱਲਦਾਗਾ ਸਹੀ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਰੇਟ ਭਰਾ ਜਾਇਜ਼ ਜਿਹਾ ਦੱਸੋ ਜੀ ਇਹਦਾ।
ਰੇਟ ਬਾਈ ਜੀ ਆਪਾਂ ਫੋਨ ਤੇ ਕਰ ਲਾਂਗੇ, ਜਿਸ ਵੀ ਭਰਾ ਨੇ ਗੱਡੀ ਇਹ ਮਤਲਬ ਪਸੰਦ ਆ, ਲੈਣੀ ਆ, ਫੋਨ ਤੇ ਕੰਟੈਕਟ ਕਰ ਲੈ, ਫੋਨ ਤੇ ਆਪਾਂ ਦੇ ਦਾਂਗੇ ਗੱਡੀ ਇਹ।
ਲੈਣੀ ਆ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਕਲਰ ਤੁਸੀਂ ਚੈੱਕ ਕਰ ਸਕਦੇ ਹੋ ਤੇ ਸਾਈਡਾਂ ਵੀ ਚੈੱਕ ਕਰ ਸਕਦੇ ਹੋ, ਠੀਕ ਹੈ ਨਾ। ਮੇਜਰ ਐਕਸੀਡੈਂਟ ਕੋਈ ਨਹੀਂ, ਝਰੀਟ ਆਪਾਂ ਮਾੜਾ ਮੋਟਾ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਹੁੰਦਾ, ਕਿਉਂਕਿ ਮਾਡਲ ਵੀ 4 ਹੋ ਗਈ ਨਾ। ਪਰ ਅੱਛਾ ਜੀ।
ਕਿਤੋਂ ਖਰੀ ਨਹੀਂ ਵੀਰੇ ਇਹ। ਹਾਂਜੀ, ਕਿਤੋਂ ਵੀ ਐ ਕੋਈ ਇਹਦੇ ਕੋਈ ਜੰਗਾਲ ਦਾ ਕਿਤੇ ਵੀ ਕੋਈ ਉਹ ਨਹੀਂ ਲੱਗਿਆ ਪੂਰਾ।
ਮਾੜੀ ਡਿੱਗੀ ਵੀ ਖੋਲ ਕੇ ਦਿਖਾ ਦਿੱਤਾ, ਚੈੱਕ ਕਰ ਸਕਦੇ ਹੋ। ਲਓ ਜੀ।
ਸਟਿੱਪਣੀ ਇਹਦੀ ਬਹੁਤ ਵਧੀਆ ਪਈ ਆ।
ਹਾਂਜੀ, ਚੱਕੋ ਮਾੜਾ ਜਿਹਾ ਤਾਂ। ਲਓ ਜੀ, ਦਿਖਾ ਦਿਓ, ਸਟਿੱਪਣੀ ਦਿਖਾ ਦਿਓ। ਆ ਲਓ ਜੀ, ਠੀਕ ਹੈ ਜੀ। ਆ ਗਲੀ ਗਲੀ ਕਿਤੇ ਪਾਸੇ ਨਹੀਂ, ਚੈੱਕ ਕਰ ਸਕਦੇ, ਮੂਹਰੋਂ ਵੀ ਐ ਪਈ ਹੈ ਮਲਾਈ ਵਰਗੀ। ਠੀਕ ਹੈ ਜੀ, ਰੱਖ ਦਿਓ ਭਰਾ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪੱਖੋ ਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਬੈਕ ਸਾਈਡ ਸਕਰੀਨ ਤੇ ਚੱਲਦਾ ਜੀ ਭਰਾ, ਬਾਕੀ ਨੋਟ ਵੀ ਕਰ ਲਓ, 7528000355। Alto ਕਾਰ LXI, ਠੀਕ ਹੈ ਜੀ। ਟਰੈਕਟਰ, ਟਰਾਲੀ, ਹੜੰਬਾ, ਠੀਕ ਹੈ ਜੀ, ਮੋਟਰਸਾਈਕਲ, ਕਾਰ, ਜਿਸ ਕਸ ਮਰਜ਼ੀ ਵੀਡੀਓ ਬਣਾਉਣੀ ਭਰਾ ਆਪਾਂ ਬਣਾਉਣੇ ਆ, ਠੀਕ ਹੈ ਨਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.